ਲਾਸ਼ਾਂ ਫਿਰ ਇੱਥੇ ਲਿਆਂਦੀਆਂ ਤਾਂ ਆਹ ਸਟ੍ਰੈਚਰ ਜਿਹੇ ਲੱਗਦੇ ਆ, ਤਾਂ ਬੰਦੇ ਨੂੰ ਉੱਤੇ ਪਾ ਕੇ ਫਿਰ ਵਿੱਚ ਕ੍ਰਮਟੋਰੀਆ ਦੇ ਵਿੱਚ ਪਾ ਕੇ ਫਿਰ ਉਹਨੂੰ ਅੱਗ ਲਾਈ ਜਾਂਦੀ ਸੀ। ਇੱਕ ਹੋਰ ਨਵਾਂ ਖਾਸ ਵਲੌਗ ਮੈਂ ਲਿਆਉਣ ਲੱਗਾ। ਮੈਂ ਹਿਟਲਰ ਦੀਆਂ ਕਰਤੂਤਾਂ ਬਾਰੇ ਅੱਜ ਗੱਲ ਕਰਨੀ, ਕਿਉਂਕਿ ਹਿਟਲਰ ਦਾ ਨਾਂ ਕਾਫੀ ਆਉਂਦਾ ਆ। ਆਹ ਇੱਕ ਕੈਂਪ ਆ ਜਰਮਨੀ 'ਚ ਜਿਹੜੇ ਹਿਟਲਰ ਨੇ ਬਣਾਇਆ ਸੀਗਾ। ਇੱਥੇ ਵੀ ਲੋਕਾਂ ਨੂੰ ਮਾਰਿਆ ਸੀਗਾ ਗੈਸ ਦੇ ਕੇ। ਪਹਿਲਾਂ ਉਹਨਾਂ ਤੋਂ ਕੰਮ ਕਰਾਇਆ, ਫਿਰ ਉਹਨਾਂ ਤੋਂ ਉਹਨਾਂ ਨੂੰ ਮਾਰਿਆ। ਤਾਂ ਆਹ ਕੈਂਪ ਬਚਦਾ ਆ। ਮੈਂ ਅੱਗੇ ਵੀ ਇੱਕ ਪੋਲੈਂਡ ਤੋਂ ਕੈਂਪ ਆਊਸ਼ਵਿਟਸ ਉਹਦੀ ਵਲੌਗ ਬਣਾ ਚੁੱਕਾ ਆ। ਤਾਂ ਆਹ ਉਹ ਕੈਂਪ ਆ ਜਿੱਥੇ ਪਹਿਲਾਂ ਪੋਲੀਟੀਕਲ ਕੈਦੀ ਆਉਂਦੇ ਸੀਗੇ, ਤਾਂ ਉਸ ਤੋਂ ਬਾਅਦ ਫਿਰ ਜੂਇਸ਼ ਜੂਸ ਯਹੂਦੀ ਲੋਕ, ਉਹਨਾਂ ਦੇ ਖਿਲਾਫ ਹਿਟਲਰ ਬਹੁਤ ਸੀ। ਤਾਂ ਇੱਥੇ ਆ ਕੇ ਪਹਿਲਾਂ ਉਹਨਾਂ ਨੂੰ ਕਮਰਿਆਂ 'ਚ ਬੰਦ ਰੱਖ ਕੇ ਫਿਰ ਗੈਸ ਦੇ ਕੇ ਫਿਰ ਉਹਨਾਂ ਨੂੰ ਸਾੜਿਆ। ਫਿਰ ਪਤਾ ਲੱਗਦਾ ਜਗ੍ਹਾ ਬਹੁਤ ਵੱਡੀ ਹੈ ਤੇ ਪਤਾ ਲੱਗਦਾ ਸੀ ਕਿੰਨੇ ਕੁ ਲੋਕ ਇੱਥੇ ਇੱਕ ਟਾਈਮ ਇਹਨਾਂ ਨੇ ਰੱਖੇ ਸੀਗੇ। ਫਿਰ ਉਹਨਾਂ ਨੂੰ ਅੱਗ ਲਾ ਕੇ ਇੱਦਾਂ ਮਾਰੇ ਉਹਨੇ। ਆਹ ਕੈਂਪ ਉੱਨੀ ਸੌ ਤੇਤੀ 'ਚ ਬਣਿਆ ਸੀਗਾ। ਪਹਿਲਾਂ ਪੋਲੀਟੀਕਲ ਪ੍ਰਿਜ਼ਨਰ, ਪੋਲੀਟੀਕਲ ਕੈਦੀ ਹਿਟਲਰ ਨੇ ਰੱਖੇ ਸੀ, ਕਿਉਂਕਿ ਉਹ ਉਹ ਆਪਣਾ ਰਾਜ ਚਾਹੁੰਦਾ ਸੀਗਾ, ਲੀਡਰ ਬਣਨਾ, ਤਾਂ ਜੋ ਉਹਦੇ ਖਿਲਾਫ ਸੀ ਉਹਨੂੰ ਖਤਮ ਕੀਤਾ ਜਾਂਦਾ ਸੀਗਾ। ਆਹ ਇੱਕ ਕਮਰਾ ਜਿੱਥੇ ਆ ਕੇ ਐਕਸਰਸਾਈਜ਼ ਕਰ ਸਕਦੇ ਸੀਗੇ, ਇਕੱਠੇ ਹੋ ਸਕਦੇ ਸੀ। ਇੱਥੇ ਲੋਕਰ ਦਿਸਦੇ ਆ, ਲੋਕਰ ਇੱਥੇ ਰੱਖਿਓ, ਛੋਟੇ ਸਟੂਲ ਆ ਉੱਤੇ, ਤਾਂ ਟੇਬਲ ਵੀ ਹੈਗੇ ਆ। ਸੋ ਆਹ ਕਮਰਾ 'ਚ ਆ ਕੇ ਇਕੱਠੇ ਹੋ ਕੇ ਗੱਪਸ਼ਪ ਮਾਰ ਸਕਦੇ ਸੀ। ਇਹ ਉਹਨਾਂ ਲਈ ਜਿਹੜੇ ਪੋਲੀਟੀਕਲ ਕੈਦੀ ਸੀਗੇ। ਕਮਰਾ ਆ ਜਿੱਥੇ ਸੌਂਦੇ ਸੀਗੇ। ਆਹ ਦੇਖੋ ਇਦਾਂ ਦੇ ਕਮਰੇ 'ਚ ਬੈੱਡ ਦੇਖੋ ਕਿੱਦਾਂ ਦੀ ਆ। ਇਦਾਂ ਦੀ ਜਗ੍ਹਾ ਤੇ ਦਸ ਪੰਦਰਾਂ ਸੁੱਤੇ ਹੋਣੇ ਆਹ ਸੈਕਸ਼ਨ 'ਚ। ਜਦੋਂ ਜੰਗ ਖਤਮ ਹੋ ਗਿਆ ਸੀਗਾ, ਆਹ ਕਮਰੇ ਵੈਸੇ ਇਹਨਾਂ ਨੇ ਖਤਮ ਕਰ ਦਿੱਤੇ ਸੀਗੇ। ਸੋ ਆਹ ਦੁਬਾਰਾ ਇਹਨਾਂ ਨੇ ਬਣਾਏ ਦਿਖਾਉਣ ਲਈ ਕਿ ਕਿਸ ਤਰ੍ਹਾਂ ਦਾ ਕਮਰੇ ਇੱਥੇ ਹੁੰਦੇ ਸੀਗੇ, ਕਿੱਦਾਂ ਦੀਆਂ ਬੈੱਡਸ ਹੁੰਦੀਆਂ ਸੀਗੀਆਂ, ਸੌਣ ਦੀ ਜਗ੍ਹਾ ਆਹ। ਸੋ ਦੇਖੋ ਆਹ ਉੱਤੇ ਇਹਨਾਂ ਨੇ ਪਤਾ ਨਹੀਂ ਕੀ ਚਾਦਰਾਂ ਇਹਨਾਂ ਨੇ ਕੀ ਰੱਖਣੀਆਂ ਸੀਗੀਆਂ। ਜ਼ਿੰਦਗੀ ਤਾਂ ਥੋੜ੍ਹੀ ਔਖੀ ਬਣਾਉਣੀ ਸੀ। ਆਹ ਪਿਕਚਰ ਵੀ ਦਿਸਦੀ ਆ ਉੱਤੇ। ਕਿ ਉਹ ਇੱਥੇ ਵਾਸ਼ਰੂਮ ਇਹਨਾਂ ਨੇ ਬਣਾਏ ਆ। ਸੋ ਇਦਾਂ ਦੇ ਵਾਸ਼ਰੂਮ ਉੱਤੇ ਹੁੰਦੇ ਸੀਗੇ ਉਸ ਟਾਈਮ।
ਸਾਰੇ ਇਕੱਠੇ ਹੁੰਦੇ ਸੀਗੇ ਇੱਥੇ ਇੱਕ ਕਮਰੇ 'ਚ। ਕਈ ਤਾਂ ਇਹਨਾਂ ਨੇ ਕਮਰੇ ਇਹਨਾਂ ਨੇ ਤਬਾਹੀ ਕਰ ਦਿੱਤੇ ਸੀਗੇ, ਪਰ ਇੱਥੋਂ ਪਤਾ ਲੱਗਦਾ ਕਿ ਇਹਦੀ ਫਾਊਂਡੇਸ਼ਨ ਆ ਸੀ। ਤਾਂ ਇੱਥੇ ਇੱਥੇ ਨੰਬਰ ਦੋ ਵੀ ਲਿਖਿਆ ਆ। ਸੋ ਆ ਦੂਸਰਾ ਬੈਰਕ ਆ, ਸਾਹਮਣੇ ਇੱਕ ਆ, ਤਾਂ ਆ ਫਿਰ ਦੋ ਆ, ਫਿਰ ਤਿੰਨ ਆ, ਫਿਰ ਇਹਦੇ ਸਾਹਮਣੇ ਚਾਰ ਦਿਸਦਾ, ਫਿਰ ਛੇ, ਅੱਠ, ਦਸ, ਬਾਰਾਂ, ਇੱਦਾਂ ਇੱਦਾਂ ਬੈਰਕ ਇਹਨਾਂ ਦੇ ਕਮਰੇ ਬਣਾਏ ਸੀਗੇ। ਇਹ ਇਹਨਾਂ ਨੇ ਖਤਮ ਕਰ ਦਿੱਤੇ ਜਦੋਂ ਜੰਗ ਹਾਰਦੇ ਸੀਗੇ, ਕਿਉਂਕਿ ਇਹਨਾਂ ਨੂੰ ਪਤਾ ਸੀ ਹੁਣ ਕਰਤੂਤਾਂ ਫੜ ਹੋ ਜਾਣੀਆਂ। ਤਾਂ ਇੱਥੇ ਇੱਕ ਫੋਟੋ ਵੀ ਹੈਗੀ ਆ, ਉਹ ਵੀ ਜਾ ਕੇ ਦੇਖਦੇ। ਤੇ ਫੋਟੋ ਲਾਈ ਹੋ ਇੱਦਾਂ, ਅਸਲ ਵਿੱਚ ਕਮਰੇ ਸੀ। ਤਾਂ ਕਮਰੇ ਆਹ ਜਿਹੜੇ ਦਿਸਦੇ ਆ, ਆਹ ਹੁਣ ਤਬਾਹੀ ਕਰਕੇ ਇਹਨਾਂ ਨੇ ਆਹੀ ਰਹਿਣ ਦਿੱਤਾ। ਸੋ ਇੱਥੇ ਸੜਕ ਜੀ ਦਿਸਦੀ ਹੈ ਜਿਹੜੀ ਆ ਆ ਆਹ ਸੜਕ ਆ। ਤਾਂ ਆਹ ਕਮਰੇ ਤਾਂ ਹੁਣ ਰਹੇ ਨਹੀਂ, ਇਹ ਤਾਂ ਉਹਨਾਂ ਨੇ ਖਤਮ ਕਰ ਦਿੱਤੇ। ਪਰ ਪਤਾ ਲੱਗਦਾ ਵੈਸੇ ਇੱਕ ਗੱਲ ਇਹ, ਤੁਰ ਕੇ ਤੁਹਾਨੂੰ ਪਤਾ ਲੱਗਦਾ ਇਹਦੀ ਸਕੇਲ ਕਿੱਡੀ ਵੱਡੀ ਆ, ਕਿ ਕਹਿੰਦੇ ਇੱਕ ਆਹ ਜਿਹੜੇ ਬੈਰਕ ਹੁੰਦੇ ਸੀਗੇ, ਇੱਕ ਆਹ ਜਿਹੜਾ ਇੱਥੋਂ ਸ਼ੁਰੂ ਜਿੱਥੇ ਮੈਂ ਹੈਗਾ ਆ ਅਖੀਰ ਤੱਕ ਜਿਹੜੇ ਕਮਰੇ ਸੀ, ਇੱਥੇ ਦੋ ਹਜ਼ਾਰ ਬੰਦਾ ਇੱਕ ਟਾਈਮ ਰੱਖੇ ਜਾਂਦਾ ਸੀ। ਦੋ ਹਜ਼ਾਰ ਇਸ ਰੋ 'ਚ, ਇਸ ਲਾਈਨ 'ਚ, ਦੋ ਹਜ਼ਾਰ ਇਸ ਦੇ ਵਿੱਚ। ਸੋ ਤੁਸੀਂ ਆਪੇ ਸੋਚ ਲਓ ਇੱਥੇ ਕਿੰਨੇ ਬੰਦੇ ਇਹਨਾਂ ਨੇ ਰੱਖੇ ਹੋਊਗੇ। ਤਾਰਾਂ ਹਜੇ ਦੀਂਦੀਆਂ ਆ। ਇਹ ਬਿਜਲੀ ਇਹਨਾਂ ਨੇ ਲਾਈ ਸੀ ਉਦੋਂ ਟਾਈਮ। ਤਾਂ ਇੱਥੋਂ ਭੱਜਣ ਦੀ ਕੋਸ਼ਿਸ਼ ਕਰੋ, ਤਾਰਾਂ ਹੀ ਤੁਹਾਨੂੰ ਮਾਰ ਦਊਗੀ, ਬਿਜਲੀ ਮਾਰ ਦਊਗੀ। ਨਾਲੇ ਇੱਥੇ ਪਾਣੀ ਵਗਦਾ ਸੀ। ਉਹ ਜਗ੍ਹਾ ਚੱਲੇ ਜਿੱਥੇ ਲਾਸ਼ਾਂ ਨੂੰ ਅੱਗ ਲਾਉਂਦੇ ਸੀ। ਇੱਥੇ ਚਿਮਨੀ ਦਿਸਦੀ ਹੈ। ਇੱਥੇ ਫਿਰ ਲਾਸ਼ਾਂ ਨੂੰ ਅੱਗ ਲਾਉਂਦੇ ਸੀ, ਬੰਦੇ ਨੂੰ ਮਾਰ ਕੇ, ਗੈਸ ਨਾਲ ਮਾਰ ਕੇ ਫਿਰ ਉਹਨੂੰ ਅੱਗ ਲਾਉਣੀ। ਆਹ ਉਹ ਗੈਸ ਚੈਂਬਰ ਆ, ਇੱਥੇ ਨਹਾਉਣ ਆਉਂਦੇ ਹੁੰਦੇ ਸੀਗੇ। ਇੱਥੇ ਤੁਹਾਨੂੰ ਗਲੀਆਂ ਦੀਂਹਦੀਆਂ ਹੋਣਗੀਆਂ। ਇੱਥੇ ਸ਼ਾਵਰ ਹੈਡ ਇਹਨਾਂ ਨੇ ਲਾਏ ਹੋਏ ਸੀਗੇ ਨਕਲੀ। ਤਾਂ ਜਦੋਂ ਇੱਥੇ ਕਮਰੇ 'ਚ ਆ ਜਾਂਦੇ ਸੀ ਸੌ ਬੰਦਾ, ਦੋ ਸੌ ਬੰਦਾ, ਤਿੰਨ ਸੌ ਬੰਦਾ, ਆ ਫਿਰ ਦਰਵਾਜ਼ੇ ਬੰਦ ਕਰਕੇ ਫਿਰ ਇਹ ਗੈਸ ਛੱਡ ਦਿੰਦੇ ਸੀ। ਵੀਹਾਂ ਮਿੰਟਾਂ 'ਚ ਬੰਦਾ ਮਰ ਜਾਂਦਾ। ਫਿਰ ਜਾ ਕੇ ਇੱਥੋਂ ਲਾਸ਼ਾਂ ਚੱਕਦੇ ਸੀਗੇ, ਕਿਉਂਕਿ ਉਹ ਥੱਲੇ ਇੱਥੇ ਡਿੱਗੀਆਂ ਹੋਈਆਂ। ਇੱਥੇ ਲਿਖਿਆ ਆ ਕਿ ਇੱਥੇ ਜਿਹੜੇ ਮਰੇ ਆ ਇੱਥੇ ਲੈ ਲਿਆਂਦੇ ਸੀ, ਤਾਂ ਸਾੜਨ ਤੋਂ ਪਹਿਲਾਂ ਇੱਥੇ ਫਿਰ ਲਾਸ਼ਾਂ ਇਕੱਠੀਆਂ ਕੀਤੀਆਂ।
ਲਾਸ਼ਾਂ ਫਿਰ ਇੱਥੇ ਲਿਆਂਦੀਆਂ ਤਾਂ ਆਹ ਸਟ੍ਰੈਚਰ ਜਿਹੇ ਲੱਗਦੇ ਆ, ਮਤਲਬ ਬੰਦੇ ਨੂੰ ਉੱਤੇ ਪਾ ਕੇ ਫਿਰ ਵਿੱਚ ਕ੍ਰਮਟੋਰੀਆ ਦੇ ਵਿੱਚ ਪਾ ਕੇ ਫਿਰ ਉਹਨੂੰ ਅੱਗ ਲਾਈ ਜਾਂਦੀ ਸੀ। ਤਾਂ ਇੱਥੇ ਦੀਂਦੇ ਇੱਕ ਇਸ ਪਾਸੇ, ਦੋ, ਤਿੰਨ, ਚਾਰ, ਚਾਰ ਇਹਨਾਂ ਨੇ ਇੱਥੇ ਰੱਖ ਰੱਖਿਓ ਕਮਰੇ 'ਚ, ਸ਼ਾਇਦ ਇੱਥੋਂ ਜ਼ਿਆਦਾ ਵੀ ਹੋ ਸਕਦੇ ਸੀ। ਤਾਂ ਆਹ ਜਗ੍ਹਾ ਦਿਸਦੀ ਆ। ਸੋ ਤੁਸੀਂ ਆਹ ਸੋਚ ਲਓ, ਪਹਿਲਾਂ ਉਹਨਾਂ ਨੂੰ ਲਿਆਂਦਾ ਗਿਆ, ਕੱਪੜੇ ਲਾਏ, ਫਿਰ ਗੈਸ 'ਚ ਮਾਰਿਆ, ਇੱਥੇ ਆ ਕੇ ਫਿਰ ਸਾੜਿਆ। ਇੰਨਾ ਪਾਪ। ਸੋ ਅਗਲੀ ਵਾਰੀ ਜੇ ਕਿਸੇ ਨੇ ਕਹਿਣਾ ਹਿਟਲਰ ਦਾ ਹਿਟਲਰ ਦਾ ਨਾਂ ਲੈ ਕੇ, ਸਿੱਖ ਲਵੋ ਹਿਟਲਰ ਨੇ ਕੀਤਾ ਕੀ। ਨਾਲ ਇੱਥੇ ਤਾਕੀਆਂ ਜਿਹੀਆਂ ਵੀ ਦਿਸਦੀਆਂ ਆ। ਹੋਰ ਜਗ੍ਹਾ ਇੱਥੇ ਐਕਸੀਕਿਊਸ਼ਨ, ਇੱਥੇ ਫਾਂਸੀ ਜਾਂ ਗੋਲੀਆਂ ਮਾਰੀਆਂ ਜਾਂਦੀਆਂ ਸੀ ਲੋਕਾਂ ਨੂੰ ਇੱਥੇ ਆ ਕੇ। ਪਿੱਛੇ ਕੈਂਪ ਤੇ ਪਿੱਛੇ ਹੈ ਜਗ੍ਹਾ ਆਹ ਆ ਗਈ ਆ ਜਿੱਥੇ ਕੋਈ ਦੇਖ ਨਹੀਂ ਸਕਦਾ। ਪਿਸਟਲ ਰੇਂਜ ਫਾਰ ਐਕਸੀਕਿਊਸ਼ਨ, ਹਾਂ ਪਿਸਤੌਲ ਦੇ ਨਾਲ ਫਿਰ ਮਾਰਦੇ ਸੀ ਇੱਥੇ, ਪਿਸਟਲ ਰੇਂਜ ਸੀਗਾ ਆ। ਇੱਥੇ ਇੱਥੋਂ ਖੜਾ ਹੋ ਕੇ ਇੱਥੇ ਸਾਹਮਣੇ ਇੱਥੇ ਖੜੇ ਸੀਗੇ, ਇੱਥੇ ਫਿਰ ਗੋਲੀ ਮਾਰਦੇ ਸੀ। ਸੋ ਗੈਸ ਨਾਲ ਵੀ ਮਾਰਦੇ ਸੀਗੇ ਤਾਂ ਗੋਲੀ ਨਾਲ ਵੀ ਮਾਰਦੇ ਸੀਗੇ। ਦੇਖੋ ਪਾਪ ਆਹ ਜਗ੍ਹਾ 'ਤੇ ਕਿਸੇ ਨੂੰ ਨਹੀਂ ਕੁਛ ਪਤਾ ਲੱਗਣਾ। ਇੱਥੇ ਆ ਪਾਸੇ ਆਹ ਕੈਂਪ ਤਾਂ ਉੱਥੇ ਸਾਹਮਣੇ ਹੀ ਆ ਕਾਫੀ ਅੱਗੇ ਜਾ ਕੇ, ਤਾਂ ਇੱਥੇ ਗੋਲੀ ਮਾਰਦੇ ਸੀ। ਪਹੁੰਚ ਗਿਆ ਮੇਨ ਐਂਟਰੈਂਸ ਤੇ। ਤਾਂ ਆਹ ਸੀਗਾ ਮੇਰਾ ਡਾਕੋ ਕਨਸੈਂਟਰੇਸ਼ਨ ਕੈਂਪ ਦਾ ਵਲੌਗ। ਇੱਥੇ ਬਹੁਤ ਪਾਪ ਹੋਇਆ, ਬਹੁਤ ਲੋਕ ਮਰੇ, ਤਾਂ ਹਿਟਲਰ ਨੇ ਆਹ ਕੰਮ ਕੀਤੇ। ਤਾਂ ਇੱਥੇ ਕ੍ਰੈਮੇਟੋਰੀਅਮ ਵੀ ਦਿਖਾਤਾ, ਜਿੱਥੇ ਸਾੜਦੇ ਸੀਗੇ, ਜਿੱਥੇ ਮਾਰਦੇ ਉਹ ਜਗ੍ਹਾ ਵੀ ਦਿਖਾਤੀ। ਤਾਂ ਆਹ ਕੰਮ ਇੱਥੇ ਹੁੰਦੇ ਸੀਗੇ ਜਰਮਨੀ 'ਚ। ਤਾਂ ਉਮੀਦ ਹੈ ਕਿ ਵਲੌਗ ਵਧੀਆ ਲੱਗਿਆ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਰੱਬ ਰਾਖਾ।